ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਠੰਡ ਰੋਜ਼-ਰੋਜ਼ ਵਧਣ ਲੱਗ। ਚੱਲੀਏ ਬਾਹਰਲੇ ਵਿਹੜੇ ਨੂੰ। ਦੇਖੀਏ ਚੱਲ ਕੇ ਕੀ ਉੱਧਰ ਬਣਦਾ। ਕੁੰਡ ਤੁਸੀਂ ਕੱਲ੍ਹ ਲੀਰ ਲਾਈ ਨਹੀਂ ਸਹੀ, ਖਾਲੀ ਹੋ ਗਈ। ਲਓ ਵੀ, ਮੋਟਰ ਤੇ ਪਹੁੰਚਿਆ ਮੈਂ, ਪਰ ਅੱਜ ਤਾਂ ਧੁੰਦ ਮੀਂਹ ਵਾਂਗ ਡਿੱਗਦੀ ਆ, ਬਹੁਤ ਜ਼ਿਆਦਾ ਧੁੰਦ ਅੱਜ ਤਾਂ। ਕੱਪੜੇ ਸਾਰੇ ਗਿੱਲੇ ਹੋ ਗਏ ਉਹਦੇ। ਪਿੰਡ ਹੈ ਨਹੀਂ ਸੀ, ਖੇਤਾਂ ਜਾ ਕੇ ਬਹੁਤ ਜ਼ਿਆਦੇ ਆ। ਦੇਖੋ ਕਿੰਨੀ ਧੁੰਦ ਆ। ਸੂਰਜ ਦੇਵ ਵੀ ਉਹ ਮਾੜਾ ਜਿਹਾ ਦਿੰਦੇ ਨੇ ਦਰਸ਼ਨ, ਪਰ ਹਜੇ ਧੁੰਦ ਜ਼ਿਆਦੇ ਆ। ਇਸ ਸਾਲ ਦੀ ਅੱਜ ਸਾਰਿਆਂ ਨਾਲੋਂ ਵੱਧ ਧੁੰਦ ਆ ਇਸ ਸਾਲ ਦੀ ਹੁਣ ਤੱਕ ਦੀ। ਇਹ ਯਾਰ ਗੰਦੀ ਜਿਹੀ ਧੁੰਦ ਆ ਇਹ। ਧੁੰਦ ਮੀਂਹ ਤੋਂ ਬਾਅਦ ਜਿਹੜੀ ਹੁੰਦੀ ਆ ਨਾ, ਉਹ ਧੁੰਦ ਹੁੰਦੀ ਆ। ਉਹ ਇਹ ਤਾਂ ਗੰਦੀ ਜਿਹੀ ਆ, ਵਿੱਚ ਗੰਦ ਮੰਦ ਜਿਹਾ ਵੀ, ਕੱਪੜੇ ਖਰਾਬ ਕਰਨ ਵਾਲੀ, ਜਿੱਥੇ ਪਾਣੀ ਜਿਹਾ ਡਿੱਗਦਾ, ਵਿੱਚ ਗਰਦ ਜਿਹੀ ਆਉਂਦੀ ਆ, ਕੱਪੜੇ ਖਰਾਬ ਹੁੰਦੇ ਨੇ ਬਹੁਤ। ਬਸ ਅਗਲੇ ਹਫ਼ਤੇ ਆਪਾਂ ਵੀ ਪਾਣੀ ਸ਼ੁਰੂ ਕਰਾਂਗੇ ਕਣਕ ਨੂੰ, ਸ਼ਨੀਵਾਰ ਤੋਂ। ਲਾਈਟ ਵੀ ਹੋ ਗਈ 8 ਘੰਟੇ, ਹੁਣ ਤਾਂ ਕਹਿੰਦੇ ਡੇਲੀ 8 ਘੰਟੇ ਆਇਆ ਕਰੂਗੀ, ਦਿਨੇ ਦਿਨੇ ਹੀ ਨਾਲੇ। ਇਹ ਚੀਜ਼ ਦਾ ਬਹੁਤ ਵਧੀਆ ਫਾਇਦਾ ਹੋ ਗਿਆ। ਜੇ ਦਿਨ ਟਿੱਕੇ 8 ਘੰਟੇ ਰੋਜ਼, 3 ਕੁ ਦਿਨ ਚ ਆਪਣੀ ਸਾਰੀ ਸਿੰਜੀ ਹੋ ਜਾਣੀ ਆ। ਲਓ ਜੀ, ਸ਼ਾਮਾਂ ਦਾ ਟਾਈਮ ਹੋ ਗਿਆ, ਪੱਠਿਆਂ ਦਾ ਕੰਮ ਨਿਬੇੜ ਕੇ ਹਟਿਆ ਮੈਂ। ਦੋ ਵਾਰ ਹੋਰ ਵੱਢਿਆ ਜਾਊ, ਉਹ ਤੋਂ ਬਾਅਦ ਫਿਰ ਬੀਜ ਦਾਂਗੇ। ਅਗਲੇ ਸ਼ਨੀਵਾਰ ਤੋਂ ਪਾਣੀ ਵੀ ਕਰ ਦਾਂਗੇ ਸ਼ੁਰੂ। ਅੱਜ ਜਾਣਾ ਸੀ ਖੰਨੇ, ਇੱਕ ਦੋ ਕੰਮ ਸੀ, ਪਰ ਵਿੱਚ ਦੀ ਹੋਰ ਹੀ ਕੰਮ ਨਿਕਲਿਆ ਇੱਕ, ਰਿਸ਼ਤੇਦਾਰੀ 'ਚ ਜਾਣਾ ਪੈ ਗਿਆ। ਕੱਲ੍ਹ ਨੂੰ ਜਾਵਾਂਗੇ ਖੰਨੇ ਹੁਣ। ਅੱਜ ਪੱਠੇ ਵੀ ਵੱਢੇ ਗਏ, ਲੇਟ ਫੇਟ ਵੀ ਹੋ ਜਾਵਾਂਗੇ, ਕੋਈ ਚੱਕਰ ਨਹੀਂ। ਕੱਲ੍ਹ ਨੂੰ ਖੰਨੇ ਮਾਰ ਕੇ ਆਉਣਾ ਗੇੜਾ। ਆਹ ਤਾਂ ਭਰ ਗਏ ਖੇਤ ਬਾਬੇ ਦੀ ਕਿਰਪਾ ਨਾਲ।
ਹਲਦੀ ਵਿਚਾਰੀ ਸਾਡੀ ਸੁੱਕ ਗਈ ਪਾਣੀ ਕੰਨੀਓਂ, ਪਾਣੀ ਹੋ ਗਿਆ ਲੇਟ ਇਹਨੂੰ। ਪਾਣੀ ਲੱਗੂ ਇਹਨੂੰ ਹੁਣ ਕਣਕ ਦੇ ਨਾਲ ਹੀ। ਉਦਣ ਭੁੱਲ ਗਏ, ਇੱਥੇ ਲਵੇ ਲਵੇ ਖਾਲੀ ਬਣਾ ਦਿੰਦੇ ਤਾਂ ਪਾਣੀ ਲੱਗ ਜਾਣਾ ਸੀ, ਕਣਕ ਤਾਂ ਜੰਮੇ ਆਉਣੀ ਸੀ। ਚਲੋ ਹੁਣ ਦੇਖਦੇ ਆਂ ਗਾਹਾਂ। ਤੌੜ 'ਚ ਧੁੱਦੜ ਬਹੁਤ ਹੋਈ ਸੀ, ਤੌੜ 'ਚ ਪਾਣੀ ਛਿੜਕਿਆ ਅੱਜ ਪੂਰਾ, ਛੱਡਤਾ ਮੋਟਰ ਨਾਲ ਇੱਧਰੋਂ, ਐਨ ਜੰਮ ਜੂ ਹੁਣ। ਹੁਣ ਇਹ 'ਚ ਗੱਡੀ ਗੁੱਡੀ ਨਹੀਂ ਲਿਆਉਣੀ ਕਈ ਦਿਨ ਤੌੜ 'ਚ। ਮੋਟਰਸਾਈਕਲ ਵੀ ਸਾਈਡ ਤੇ ਹੀ ਲੰਘਾਇਆ ਕਰਨਾ।